ਦੇਖ ਰਹੇ ਹੋ ਬੇਗਮਪੁਰਾ ਡ੍ਰੀਮ ਚੈਨਲ। ਅੱਜ ਆਪਾਂ ਪਹੁੰਚੇ ਆ ਪਿੰਡ ਭਟੀਆਂ, ਜਿੱਥੇ ਅਹ, ਜ਼ਿੰਮੇਵਾਰ ਸਾਥੀਆਂ ਦੇ ਮਾਧਿਅਮ ਤੋਂ ਪਤਾ ਚੱਲਿਆ ਸੀ ਕਿ ਇੱਥੇ ਮੇਲਾ ਲੱਗਿਆ, ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ। ਪਰ ਉਸ ਮੇਲੇ ਨੂੰ ਲੈ ਕੇ ਕੁਝ ਜਿਹੜਾ ਵਿਵਾਦ ਜਿਹੜਾ ਹੋਣ ਦੀ ਸੰਭਾਵਨਾ ਸੀ ਤੇ ਮੌਕੇ ਤੇ ਸਾਨੂੰ ਲੱਗਦਾ ਵੀ ਜ਼ਿੰਮੇਵਾਰ ਪੰਚਾਇਤ ਔਰ ਸਮਝਦਾਰੀ ਦਾ ਉਹਨਾਂ ਨੇ ਸਬੂਤ ਦਿੱਤਾ ਤੇ ਇਸ ਜਿਹੜਾ ਸ਼ਾਮ ਤੱਕ ਹੋ ਸਕਦਾ ਸੀ ਕਿ ਮਾਹੌਲ ਖਰਾਬ ਹੋ ਜਾਵੇ, ਉਹਨੂੰ ਬੜੇ ਹੀ ਰਿਸਪੌਂਸੀਬਲ ਤਰੀਕੇ ਦੇ ਨਾਲ ਪੰਚਾਇਤ ਨੇ ਜਿਹੜਾ ਆਪਣੇ ਕੰਟਰੋਲ ਵਿੱਚ ਕਰ ਲਿਆ। ਤੇ ਆਓ ਆਪਾਂ ਗੱਲ ਕਰਦੇ ਹਾਂ ਪੰਚਾਇਤ ਦੇ ਸਰਪੰਚ ਸਾਹਿਬ ਨਾਲ ਔਰ ਮੈਂਬਰਾਂ ਨਾਲ ਜਿਹੜੇ ਆ ਵੀ ਕੀ ਮਸਲਾ ਹੋਇਆ ਤੇ ਕੀ ਸੀਗਾ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ, ਕੀ ਮਸਲਾ ਸੀਗਾ, ਥੋੜਾ ਜਾਣਕਾਰੀ ਦਿਓ।
ਹਾਂ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਤੇ
ਅਸੀਂ ਪਿੰਡ ਭਟੀਆਂ ਦੇ ਸਾਰੇ, ਸਾਡੇ ਸਰਪੰਚ ਸਾਹਿਬ ਬੀਬਾ ਜੀ, ਸਾਡੇ ਮੈਂਬਰ ਸਾਹਿਬ ਔਰ ਸਾਰੇ ਸਾਡੇ ਵੱਖ-ਵੱਖ ਇਲਾਕਿਆਂ ਦੇ ਸਾਥੀ ਸਾਹਿਬ, ਇਹ ਜਿਹੜਾ ਮਸਲਾ ਸੀ ਕਿ ਇੱਥੇ ਸਾਡੇ ਭੱਟੀਆਂ ਦੀ ਅਹ, ਭਵਨ ਦੇ ਸਾਹਮਣੇ, ਅੰਬੇਡਕਰ ਭਵਨ ਦੇ ਸਾਹਮਣੇ ਇੱਕ ਮੇਲਾ ਲੱਗਿਆ ਸੀ ਦੁਸਹਿਰੇ ਦਾ, ਜਿਹਨੂੰ ਲੈ ਕੇ ਪਹਿਲਾਂ ਤੋਂ ਵੀ ਮੇਲਾ ਜਿਸ ਦਿਨ ਤੋਂ ਲੱਗਾ ਸੀ ਉੱਥੇ ਵੀ ਇਹ ਵਿਵਾਦ ਚੱਲਦਾ ਸੀ ਕਿ ਬਾਬਾ ਸਾਹਿਬ ਅੰਬੇਡਕਰ ਦੀ ਜਿੱਥੇ ਮੂਰਤੀ ਲੱਗੀ ਹੈ ਉੱਥੇ ਮਹਾਤਮਾ ਰਾਵਣ, ਸਾਡੇ ਰਾਵਣ ਜੀ, ਜਿਵੇਂ ਅਸੀਂ ਸਾਰਿਆਂ ਧਰਮਾਂ ਔਰ ਦੇਵੀ ਦੇਵਤਿਆਂ ਦਾ ਸਤਿਕਾਰ ਕਰਦੇ ਹਾਂ, ਉੱਥੇ ਅਸੀਂ ਉਨਾ ਹੀ ਸਾਡੇ ਜਿਹੜੇ ਮਹਾਤਮਾ ਰਾਵਣ ਜੀ ਨੇ ਉਹ ਸਾਡਾ ਬਹੁਜਨ, ਇੱਕ ਸਾਡੇ ਬਹੁਜਨ ਨਾਇਕ ਨੇ। ਇਸੇ ਨੂੰ ਮੁੱਦੇ ਵਿੱਚ ਰੱਖਦਿਆਂ ਅਸੀਂ ਇਹਨਾਂ ਨੂੰ ਇਹ ਕਿਹਾ ਸੀ ਕਿ ਤੁਸੀਂ ਮੇਲਾ ਲਾ ਲਓ, ਕੋਈ ਗੱਲ ਨਹੀਂ, ਪਰ ਅਸੀਂ ਇੱਥੇ ਬਾਬਾ ਸਾਹਿਬ ਦੀ ਮੂਰਤੀ ਦੇ ਕੋਲ ਭਵਨ ਦੇ ਸਾਹਮਣੇ ਮਹਾਤਮਾ ਰਾਵਣ ਦਾ ਪੁਤਲਾ ਸਾੜਨ ਨਹੀਂ ਦੇਵਾਂਗੇ। ਔਰ ਇਹਨਾਂ ਦੀ ਠੇਕੇਦਾਰ ਨੇ ਔਰ ਪੰਚਾਇਤ ਨੂੰ ਆਸ਼ਵਾਸਨ ਦਵਾਇਆ ਸੀ ਕਿ ਅਸੀਂ ਪੁਤਲਾ ਸਾੜਾਂਗੇ ਨਹੀਂ। ਔਰ ਫਿਰ ਅੱਜ ਕੀ ਹੋਇਆ, ਇਹ ਪਹਿਲਾਂ ਸਵੇਰੇ ਤੜਕੇ ਮਹਾਤਮਾ ਰਾਵਣ ਦਾ ਪੁਤਲਾ ਗਰਾਊਂਡ ਵਿੱਚ ਲੈ ਆਏ, ਸਾਥੀ ਇਕੱਠੇ ਹੋਏ, ਸਰਪੰਚ ਸਾਹਿਬ ਨੇ ਕਿਹਾ ਇਹ ਪੁਤਲਾ ਵਾਪਸ ਲੈ ਗਏ। ਉਸ ਤੋਂ ਬਾਅਦ ਦੁਬਾਰਾ ਫੇਰ ਪੁਤਲਾ ਲਿਆ ਕੇ ਉਸ ਜਗ੍ਹਾ ਤੇ ਰੱਖ ਦਿੱਤਾ ਗਿਆ, ਜਿਸ ਤੋਂ ਬਾਅਦ ਸਾਰੇ ਸਾਥੀ ਅੱਜ ਇਕੱਠੇ ਹੋਏ ਆ ਔਰ ਪਿੰਡ ਦੀ ਪੰਚਾਇਤ, ਪ੍ਰਸ਼ਾਸਨ ਸਭ ਇਕੱਠੇ ਹੋ ਕੇ ਬੈਠੇ ਸੀ। ਔਰ ਉਹ ਠੇਕੇਦਾਰ ਨੂੰ ਵੀ ਬਰੇਸ਼ ਕੁਮਾਰ ਔਰ ਜਸਵਿੰਦਰ ਸਿੰਘ ਆ ਸੋਨੂ, ਇਹਨਾਂ ਦੋਵਾਂ ਨੂੰ ਬੁਲਾਇਆ ਗਿਆ ਔਰ ਉਹ ਬੈਠ ਕੇ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਇਹ ਲਿਖਤੀ ਰੂਪ 'ਚ ਦੇ ਕੇ ਗਏ ਆ ਕਿ ਸ਼ਾਮ ਪੰਜ ਵਜੇ ਤੱਕ ਜਿਹੜਾ ਮੇਲਾ ਆ ਉਹ ਚੱਲਦਾ ਰਹੇਗਾ, ਮੇਲੇ 'ਚ ਕੋਈ ਪਰੇਸ਼ਾਨੀ ਨਾ ਆਵੇ। ਇਸ ਲਈ ਉਹ ਇਹ ਲਿਖ ਕੇ ਦੇ ਗਏ ਕਿ ਅਸੀਂ ਮਹਾਤਮਾ ਰਾਵਣ ਜੀ ਦਾ ਪੁਤਲਾ ਸ਼ਾਮ ਪੰਜ ਵਜੇ, ਪੰਜ ਜਾਂ ਛੇ ਵਜੇ ਪੁਤਲੇ ਨੂੰ ਅਸੀਂ ਪੂਜਾ ਕਰਕੇ ਬਿਨਾਂ ਫੂਕੇ ਸਤਲੁਜ ਦਰਿਆ ਵਿੱਚ ਜਲ ਪ੍ਰਵਾਹ ਕਰ ਆਵਾਂਗੇ।
ਸਾਡੇ ਨਾਲ ਮੌਜੂਦਾ ਪਿੰਡ ਦੇ ਸਰਪੰਚ ਆ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ। ਕੀ ਕਹਿਣਾ ਚਾਹੁੰਦੇ, ਕੀ ਸੀਗਾ ਕਿ ਕੀ ਇਹਨਾਂ ਨੇ ਜਿਹੜੇ ਠੇਕੇਦਾਰ ਆ ਉਹਨਾਂ ਨੇ ਪਹਿਲਾਂ ਇਹ ਤੁਹਾਡੇ ਨਾਲ ਤੁਹਾਨੂੰ ਭਰੋਸੇ ਵਿੱਚ ਲਿਆ ਨਹੀਂ, ਜਿਹੜਾ ਵਿਵਾਦ ਖੜਾ ਹੋਇਆ?
ਇਹ ਤਾਂ ਇਦਾਂ ਦੀ ਜੀ, ਜਦੋਂ ਸਾਡੇ ਨਾਲ ਕਹਿੰਦੇ ਸਾਡੇ ਇੱਥੇ ਮੇਲਾ ਲਾਉਣਾ ਸੀ, ਦੁਸਹਿਰੇ ਦਾ ਮੇਲਾ, ਇਹ ਸਾਡੇ ਕੋਲ ਆਇਆ ਸੀਗਾ ਜਾਂ ਮੇਲਾ ਲਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਸਾਡਾ ਸਾਡੀ ਕੋਈ ਪੰਚਾਇਤ ਨੂੰ ਇਤਰਾਜ਼ ਆ।
ਵੀ ਇੱਥੇ ਰਾਵਣ ਦਾ ਪੁਤਲਾ ਨਾ ਫੂਕਿਓ, ਮੇਲਾ ਜਿੱਦਾਂ ਮਰਜ਼ੀ ਲਾਓ।
ਠੀਕ ਹੈ ਜੀ।
ਤਾਂ ਮੇਲਾ ਲੱਗੀ ਗਿਆ। ਅੱਜ ਅਖੀਰਲਾ ਦਿਨ ਹੋਇਆ ਤਾਂ ਨਹੀਂ ਆ ਵਿੱਚ ਸਵੇਰੇ ਬਵਾਸ ਥੋੜ੍ਹਾ ਖੜਾ ਹੋ ਗਿਆ। ਚਲੋ ਬੈਠ ਕੇ ਸਾਰਿਆਂ ਨੇ ਸਮਝਾ ਲਿਆ, ਹੁਣ ਮੇਲਾ ਵਧੀਆ ਲੱਗੂਗਾ, ਕੋਈ ਸ਼ਾਂਤੀਪੂਰਨ ਹੋਊਗਾ, ਕੋਈ ਇੱਦਾਂ ਦਾ ਮਾਹੌਲ ਖਰਾਬ ਨਹੀਂ ਹੋਊਗਾ।
ਠੀਕ ਹੈ ਜੀ। ਠੀਕ ਠੀਕ ਹੈ। ਇਹ ਲਿਖ ਕੇ ਕੀ ਦੇ ਕੇ ਗਏ ਫਿਰ ਇਹ?
ਇਹ ਲਿਖ ਕੇ ਦੇਗਾ ਜੀ, ਇੱਥੇ ਆਪਣਾ ਰਾਵਣ ਦਾ ਅਸੀਂ ਪੁਤਲਾ ਨਹੀਂ ਫੂਕਾਂਗੇ ਤੇ ਪੂਜਾ ਕਰਕੇ ਤੇ ਸਤਲੁਜ ਜਾ ਕੇ।
ਉਹ ਕੌਣ ਲੈ ਕੇ ਜਾਊਗਾ ਜੀ ਸ਼ਾਮ ਨੂੰ?
ਇਹ ਲੈ- ਉਹ ਲੈਣ ਕੇ ਠੇਕੇਦਾਰ ਲੈ ਕੇ ਜਾਓ ਜੀ।
ਅੱਛਾ ਜੀ।
ਅਸੀਂ ਥੋੜ੍ਹਾ ਲੈ ਕੇ ਜਾਣਾ।
ਠੀਕ ਆ। ਇਹ ਤੁਹਾਡੀ ਗੱਲ ਜਿਹੜੀ ਹੋਈ ਆ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਹੋਈ ਆ?
ਮੌਜੂਦਗੀ, ਹਾਂ, ਮੌਜੂਦਗੀ ਵਿੱਚ।
ਓਕੇ।
ਪਿੰਡ ਦਾ ਭਾਈਚਾਰਾ ਵੀ ਬੈਠਾ ਸੀ, ਪ੍ਰਸ਼ਾਸਨ ਵੀ ਬੈਠਾ ਸੀ।
ਠੀਕ ਹੈ ਜੀ। ਮੌਜੂਦਾ ਜਿਹੜੇ ਡਿਊਟੀ ਅਫਸਰ ਆ ਇੱਥੇ ਡਿਊਟੀ ਲੱਗੀ, ਉਹਨਾਂ ਦੀ ਮੌਜੂਦਗੀ ਵਿੱਚ ਇਹ ਸਾਰਾ ਹੋਣਾ।
ਡਿਊਟੀ ਸਾਰਾ ਫੈਸਲਾ ਮੌਜੂਦਗੀ 'ਚ ਹੋਇਆ।
ਠੀਕ ਹੈ ਜੀ। ਮਸਲਾ ਜਿਹੜਾ ਮਤਲਬ ਸੌਰਟ ਆਊਟ ਹੋ ਗਿਆ, ਕੋਈ ਏਦਾਂ ਦਾ ਉਹ ਨਹੀਂ।
ਹੱਲ ਹੋ ਗਿਆ ਜੀ, ਕੋਈ ਇਦਾਂ ਦੀ ਗੱਲਬਾਤ ਨਹੀਂ।
ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਲਈ।
ਠੀਕ ਆ। ਹਾਂ, ਸਾਥੀਆਂ ਨੂੰ ਦੱਸ- ਦੱਸਣਾ ਚਾਹੁੰਦੇ ਸਰੋਤਿਆਂ ਨੂੰ ਕਿ ਸਰਪੰਚ ਸਾਹਿਬ ਔਰ ਉਹਨਾਂ ਦੀ ਪੂਰੀ ਟੀਮ ਨੇ ਜਿਹੜਾ ਮੌਕਾ ਸੰਭਾਲ ਲਿਆ ਵਾ ਔਰ ਜਿਹੜੇ ਸਾਥੀ ਮੇਲਾ ਦੇਖਣਾ ਚਾਹੁੰਦੇ ਉਹ ਦੇਖਣ ਆਉਣ ਖੁਸ਼ੀ ਖੁਸ਼ੀ ਨਾਲ ਔਰ ਖੁਸ਼ੀ ਖੁਸ਼ੀ ਜਾਣ। ਉਹਨਾਂ ਦੇ ਕਹਿਣ ਦੇ ਮੁਤਾਬਕ ਠੇਕੇਦਾਰ ਜਿਹੜਾ ਸੋਨੂ ਆ, ਉਹ ਇੱਥੇ ਹੀ ਏਰੀਏ ਦੇ ਵਿੱਚ ਰਹਿੰਦਾ, ਉਹਨਾਂ ਦੇ ਭਾਈਚਾਰੇ ਦਾ ਵਾ ਔਰ ਉਹਨੇ ਪੂਰਨ ਭਰੋਸਾ ਦਿਵਾਇਆ ਕਿ ਅਸੀਂ ਸਿਰਫ ਰਾਵਣ ਦਾ ਜਿਹੜਾ ਮੂਰਤੀ ਲਗਾਈ ਆ, ਉਹ ਸਾਡੇ ਲਈ ਵੀ ਸਤਿਕਾਰਯੋਗ ਆ, ਜਲਣਾ ਸਾਡਾ ਮਕਸਦ ਨਹੀਂ ਸੀਗਾ, ਅਸੀਂ ਪੂਜਾ ਕਰਨੀ ਆ। ਉਹਨਾਂ ਦੀ ਪੂਜਾ ਕਰਨ ਦੇ ਮਕਸਦ ਨਾਲ ਜਿਹੜਾ ਲਗਾਇਆ, ਸ਼ਾਮ ਨੂੰ ਪੂਜਾ ਕਰਕੇ ਉਹ ਆਪਣੀ ਹਾਜ਼ਰੀ ਵਿੱਚ ਜਿਹੜਾ ਜਲ ਪ੍ਰਵਾਹ ਕਰ ਦਾਂਗੇ। ਸੋ ਤੁਸੀਂ ਦੇਖਦੇ ਰਹੋ ਬੇਗਮਪੁਰਾ ਡ੍ਰੀਮ ਚੈਨਲ। ਧੰਨਵਾਦ। ਜੈ ਭੀਮ, ਜੈ ਭਾਰਤ।